ਸਰਕਾਰ ਨੇ ਇਹਨੂੰ ਬਹੁਤ ਜ਼ਿਆਦਾ ਅਣਗੌਲਿਆ ਕੀਤਾ ਆ, ਕੋਈ ਆਪਣੇ ਵੱਲੋਂ ਸੁਵਿਧਾ ਇੰਨੀ ਨਹੀਂ ਦਿੱਤੀ।
ਸਾਨੂੰ ਪਾਣੀ ਦੀ ਪ੍ਰੋਬਲਮ ਆ ਜੀ। ਸਾਡੇ ਜਿਹੜੀ ਪਾਣੀ ਦੀ ਟੈਂਕੀ ਆ ਨਾ ਜੀ, ਉਹ ਲਹਿੰਦੇ ਪਾਸੇ ਆ ਜੀ।
ਅੱਛਾ। ਹੁਸ਼ਿਆਰਪੁਰ ਦੇ ਪਿੰਡਾਂ ਵਿੱਚ ਇੱਕ ਪਿੰਡ ਵਸਦਾ ਪਿੰਡ khanoor, ਜਿੱਥੇ ਅਸੀਂ ਅੱਜ ਪਹੁੰਚੇ ਹਾਂ ਤੇ ਇੱਥੇ ਪਿੰਡ ਵਾਸੀਆਂ ਨਾਲ ਤੇ ਪੰਚਾਇਤ ਵਾ- ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਪਿੰਡ ਦੀ ਜੋ ਹਿਸਟਰੀ ਹੈ ਤੇ ਪਿੰਡ ਦਾ ਜੋ ਇਤਿਹਾਸ ਰਿਹਾ ਜਾਂ ਪਿੰਡ ਦੀਆਂ ਉਪਲਬਧੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਕੀ ਕਹਿਣਾ, ਸਾਡੇ ਨਾਲ ਜੁੜੇ ਨੇ ਪੰਚਾਇਤ ਮੈਂਬਰ ਅ, ਪਿੰਡ khanoor ਤੋਂ। ਹਾਂਜੀ, ਇਹ ਹਾਂਜੀ ਇਹ ਸਰ, ਕੀ ਨਾਮ ਤੁਹਾਡਾ ਜੀ?
ਮਾਸਟਰ ਰੇਸ਼ਮ ਸਿੰਘ ਜੀ। ਮੇਰਾ ਨਾਮ ਹੈ ਜੀ ਮਾਸਟਰ ਰੇਸ਼ਮ ਸਿੰਘ, ਸਨ of Shri Banta Singh.
ਹਾਂਜੀ।
ਮੈਂ khanoor ਨਿਵਾਸੀ ਹਾਂ, ਪੰਚਾਇਤ ਮੈਂਬਰ ਹਾਂ। ਅਤੇ ਇਸ ਪਿੰਡ ਦੀਆਂ ਖੂਬੀਆਂ ਇਹ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਇੱਕ ਤਾਂ ਸਾਡੇ ਇਹ ਜਗ੍ਹਾ ਬਹੁਤ ਮਸ਼ਹੂਰ ਹੈ, ਇੱਥੇ ਹਰ ਸਾਲ ਮੇਲਾ ਲੱਗਦਾ ਆ ਜਿਹੜਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਮਸ਼ਹੂਰ ਆ। ਦੋ ਜਗ੍ਹਾ ਹੋਰ ਹੈ, ਉੱਥੇ ਵੀ ਮੇਲੇ ਲੱਗਦੇ ਆ ਅਤੇ ਉਹ ਵੀ ਵੈਸੇ ਬਹੁਤ ਮਸ਼ਹੂਰ ਆ।
ਹੂੰ ਠੀਕ।
ਤੀਸਰੀ ਗੱਲ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਤਿੰਨ ਹਾਇਰ ਸੈਕੰਡਰੀ ਸਕੂਲ ਹੈ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ। ਦੋ ਪ੍ਰਾਈਵੇਟ ਸਕੂਲ ਹੈ, ਇੱਕ ਸਰਕਾਰੀ ਸਕੂਲ ਹੈ ਔਰ ਪ੍ਰਾਇਮਰੀ ਸਕੂਲ ਤਾਂ ਹੈਗਾ ਹੀ ਹੈਗਾ ਆ। ਬਾਕੀ ਜਿੱਦਾਂ ਕਹਿ ਦਿਓ ਵੀ ਸਰਕਾਰ ਨੂੰ ਸਰਕਾਰ ਨੇ ਇਹਨੂੰ ਬਹੁਤ ਜ਼ਿਆਦਾ ਅਣਗੌਲਿਆ ਕੀਤਾ ਆ, ਕੋਈ ਆਪਣੇ ਵੱਲੋਂ ਸੁਵਿਧਾ ਇੰਨੀ ਨਹੀਂ ਦਿੱਤੀ। ਲੇਕਿਨ ਇਸ ਪੰਚਾਇਤ ਨੇ, ਜਿਹੜਾ ਹੁਣ ਪੰਚਾਇਤ ਬਣੀ ਆ ਜੀ, ਇਸ ਪੰਚਾਇਤ ਨੇ ਪਿੰਡ ਦੀਆਂ ਸਾਰੀਆਂ ਗਲੀਆਂ ਨਾਲੀਆਂ ਜਿਹੜੀਆਂ ਉਹ ਪ ਪੱਕੀਆਂ ਕਰਵਾਤੀਆਂ। ਉਹਦੇ 'ਚ ਕੀ ਬਲੋਕ ਲਵਾ ਕੇ ਬਿਲਕੁਲ ਜਿੰਨੀਆਂ ਕੱਚੀਆਂ ਸੀਆਂ, ਪੁਰਾਣੀ ਮੁਸਲਮਾਨਾਂ ਦਾ ਪਿੰਡ ਸੀ ਇਹ, ਬਹੁਤ ਜ਼ਿਆਦਾ ਮਸ਼ਹੂਰ ਸੀਗਾ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ। ਅਤੇ ਜਦੋਂ ਅਸੀਂ, ਸਾਡੇ ਬਜ਼ੁਰਗ ਦੱਸਦੇ ਆ ਕਿ ਮਤਲਬ ਜਦੋਂ ਮੁਸਲਮਾਨਾਂ ਦੇ ਇੱਥੇ ਕਾਫੀ ਦਬਦਬਾ ਸੀਗਾ ਅਤੇ ਜਦੋਂ ਵੀ ਉਹ ਕਿਤੇ ਲੰਘਦੇ ਵੜਦੇ ਸੀ ਜਾਂ ਜਾਂਦੇ ਸੀਗੇ ਤਾਂ ਉਹਨਾਂ ਦੇ ਬਰਾਬਰ ਨਹੀਂ ਸੀ ਬੈਠ ਸਕਦੇ, ਪੌਂਦੀਆਂ ਬਹਿੰਦੇ ਹੁੰਦੇ ਸੀਗੇ, ਉਹਨਾਂ ਦਾ ਇੰਨਾ ਦਬਦਬਾ ਹੁੰਦਾ ਸੀਗਾ। ਅਤੇ ਬਾਕੀ ਇਹ ਹੈ ਜੀ, ਪਿੰਡ ਦੇ ਵਿੱਚ ਸਾਨੂੰ ਪਾਰਕ ਦੀ ਬਹੁਤ ਸਖਤ ਲੋੜ ਹੈ। ਸਿਆਣਿਆਂ ਦੀ, ਬਜ਼ੁਰਗ ਜਿੰਨੇ ਸਾਡੇ ਵਰਗੇ ਕਿਤੇ ਨਾ ਤਾਂ ਘੁੰਮ ਸਕਦੇ ਨਾ ਬੈਠ ਸਕਦੇ, ਸ਼ਾਮ ਨੂੰ ਕਿਤੇ ਚਾਰ ਬੰਦਾ ਦੋ ਚਾਰ ਗੱਲਾਂ ਮਨ ਹਲਕਾ ਕਰ ਲੈਂਦਾ। ਸਾਨੂੰ ਚਾਹੀਦਾ ਸਰਕਾਰ ਨੂੰ ਸਾਨੂੰ ਇੱਕ ਪਾਰਕ ਦਿੱਤਾ ਜਾਵੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਮੈਂ ਕਈ ਵਾਰੀ ਬਤੌਰ ਪੰਚਾਇਤ ਮੈਂਬਰ ਅਸੀਂ ਮਤਾ ਪਾ ਕੇ ਸਰਕਾਰ ਨੂੰ ਦਿੱਤਾ ਕਿ ਸਾਡੇ ਪਿੰਡ ਦੀ ਗਰਾਊਂਡ ਜਿਹੜੀ ਹੈ ਨਾ ਜੀ, ਉਹਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ ਤਾਂ ਕਿ ਉਸ ਟਰੈਕਟਰ ਟਰੂਕਟਰ ਜੇ ਵੜਦੇ ਰਹਿੰਦੇ। ਸਾਡੇ ਪਿੰਡ ਦੀ ਟੀਮ ਫੁੱਟਬਾਲ ਦੀ ਜੀ ਇੰਨੀ ਵਧੀਆ ਆ ਕਿ ਆਲੇ ਦੁਆਲੇ ਜਿੰਨੇ ਪਿੰਡਾਂ ਦੇ ਵਿੱਚ ਮਤਲਬ ਮੈਚ ਹੁੰਦੇ ਆ, ਉਹਨਾਂ ਦੇ ਵਿੱਚੋਂ ਤਕਰੀਬਨ ਬਹੁਤ ਸ਼ੀਲਡਾਂ ਜਿੱਤ ਕੇ ਲੈ ਕੇ ਆਈ ਆ ਔਰ ਉਹ ਸ਼ੀਲਡਾਂ ਇੱਥੇ ਬਾਬਾ ਪੀਰ ਬਾਬਾ ਬੁੱਢਣ ਸ਼ਾਹ ਦੇ ਵਿੱਚ ਰੱਖੀਆਂ ਆ, ਕੁਛ ਉੱਧਰ ਜਗ੍ਹਾ 'ਤੇ ਰੱਖੀਆਂ ਆ, ਦੇਖ ਸਕਦੇ ਤੁਸੀਂ, ਇੱਦਾਂ ਦੀ ਕੋਈ ਗੱਲ ਨਹੀਂ। ਬੜੇ ਬੱਚੇ ਬਹੁਤ ਖੇਲਣ ਨੂੰ ਬੜੇ ਵਧੀਆ ਆ, ਕੁਛ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਸੈੱਟ ਹੋ ਗਿਆ ਜਾ ਕੇ ਬੱਚੇ, ਕੁਛ ਇੱਧਰ ਹਾਲੇ ਹੈਗੇ ਆ। ਬਾਕੀ ਤੁਸੀਂ ਜੋ ਮਤਲਬ ਤੁਸੀਂ ਅੱਜ ਕੱਲ੍ਹ ਜਾਣਦੇ ਆ, ਕਿ ਸਰਕਾਰ ਤੋਂ ਸਰਕਾਰ ਤੋਂ ਅਸੀਂ ਇਹੀ ਮੰਗਦੇ ਹਾਂ ਕਿ ਹਰ ਇੱਕ ਪਿੰਡ ਦਾ ਵਿਕਾਸ ਕੀਤਾ ਜਾਵੇ, ਹਰ ਇੱਕ ਪਿੰਡ ਦੇ ਬ- ਅਮ ਜਿੱਦਾਂ ਤੁਸੀਂ ਹੁਣ ਆਏ ਆ ਸਾਡੇ ਪਿੰਡ ਦਾ, ਮਤਲਬ ਤੁਸੀਂ ਦੱਸੋਗੇ ਜਾ ਕੇ, ਇਹ ਇਸ ਹਿਸਾਬ ਨਾਲ ਆ ਕੇ ਉਹਨਾਂ ਦੀਆਂ ਪ੍ਰੋਬਲਮਾਂ ਪੁੱਛਣੀਆਂ ਚਾਹੀਦੀਆਂ ਤਾਂ ਕਿ ਬੰਦਾ ਦੱਸ ਸਕੇ। ਜਿਸ ਤਰ੍ਹਾਂ ਸਾਡੇ ਹੁਣ ਆਹ ਦੇਖੋ ਢੇਰਾਂ ਦਾ ਮਸਲਾ ਜੀ, ਇੱਧਰ ਨੂੰ ਮਾੜੀ ਜਿਹੀ ਨਿਗਾਹ ਮਾਰਿਓ, ਇਹ ਪਿੰਡਾਂ ਦੇ ਪਿੰਡ ਦੇ ਵਿੱਚ ਇੰਨਾ ਗੰਦ ਪਾਇਆ ਆ ਕਿ ਮਤਲਬ ਲੰਘਦੇ ਵੜਦਿਆਂ ਨੂੰ ਬੜਾ ਔਖਾ ਆ। ਦੂਸਰਾ ਆਹ ਨਾਲ ਲੱਗਦਾ ਟੋਭਾ ਆ, ਇਹਦੇ ਘਰ ਦੇ ਉਹ ਘਰ ਇਸ ਭਾਈ ਸਾਹਿਬ ਹੁਣਾਂ ਦਾ, ਇਹ ਵੱਸਦੇ ਨਹੀਂ, ਇਹਨਾਂ ਨੇ ਉਹ ਮਕਾਨ ਬਣਾਇਆ, ਇੱਥੇ ਨਹੀਂ ਪਾਇਆ ਤਾਂ ਕਿ ਬਹੁਤ ਮੁਸ਼ਕ ਮਾਰਦਾ ਇੱਥੇ। ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਕਿਤੇ ਪਾਣੀ ਕੱਢਣ ਦਾ ਜਾਂ ਅਸੀਂ ਕੁਛ ਨਾ ਕੁਛ ਨਾ ਕਰ ਕਰਨਾ ਚਾਹੀਦਾ ਸਰਕਾਰ ਨੂੰ, ਲੇਕਿਨ ਅਣਗੌਲਿਆ ਕਰ ਲੈਂਦੀ ਆ ਸਰਕਾਰ, ਸੁਣ ਲੈਂਦੀ ਆ।
ਕੋਈ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਨਹੀਂ ਰੱਖਦੇ ਕਿਸੇ ਤਰ੍ਹਾਂ ਦਾ, ਜਾਂ ਆਪਣੀਆਂ ਸਮੱਸਿਆਵਾਂ ਨੂੰ ਦੱਸਣ ਵਾਸਤੇ, ਸਰਕਾਰ ਤੱਕ ਪਹੁੰਚਾਉਣ ਵਾਸਤੇ ਕੋਈ ਅ, ਵਿਧਾਇਕ ਹੋਣ ਜਾਂ ਕੋਈ ਐਮਪੀ ਹੋਣ, ਉਹਨਾਂ ਨੂੰ ਸੱਦਿਆ ਜਾਵੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ?
ਰਾਜ ਕੁਮਾਰ ਡਾਕਟਰ ਸਾਡੇ ਪਿੰਡ ਦੇ ਇਹ ਇਹਦੇ ਇਲਾਕੇ ਦੇ ਵਿੱਚ ਬੜੇ ਮਸ਼ਹੂਰ ਮਤਲਬ ਰਹੇ ਆ ਐਮ ਐਲ ਏ ਇੱਥੇ ਦੇ। ਪ੍ਰੋਬਲਮ ਆ ਉਹਨਾਂ ਦੇ ਕੋਲ, ਇਹਨਾਂ ਨੂੰ ਉਹਨਾਂ ਨੂੰ ਇੱਥੇ ਵੀ ਸੱਦਿਆ, ਜੰਝ ਘਰ ਸਾਡਾ ਆ, ਇੱਥੇ ਵੀ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਬਹੁਤ ਜ਼ਿਆਦਾ। ਮੈਂ ਮਤਲਬ ਉਦੋਂ ਬਤੌਰ ਪੰਚਾਇਤ ਮੈਂਬਰ ਉਹਨਾਂ ਨੂੰ ਕਈ ਪ੍ਰੋਬਲਮਾਂ ਦੱਸੀਆਂ ਪਿੰਡ ਦੀਆਂ, ਸੁਣ ਲੈਂਦੇ ਆ, ਸੁਣ ਕੇ ਫਿਰ ਚਲੇ ਜਾਂਦੇ, ਕੁਛ ਨਾ ਕੁਛ ਥੋੜ੍ਹਾ ਬਹੁਤਾ ਦੇ ਦਿੰਦੇ ਆ, ਦੇ ਕੇ ਮਤਲਬ ਸਾਰਾ ਨਹੀਂ ਮਤਲਬ ਕਰਦੇ। ਅਤੇ ਮੈਂ ਫਿਰ ਹੁਣ ਫਿਰ ਉਹਨਾਂ ਨੇ ਮੰਗਿਆ ਸੀ ਸਾਡੇ ਕੋਲੋਂ ਫਿਰ ਤੁਸੀਂ ਲਿਖ ਕੇ ਦਿਓ ਜੋ ਪ੍ਰੋਬਲਮ ਆ। ਸੰਧੂ ਸਾਹਿਬ ਨੇ ਮਤਲਬ ਜਿਹੜੇ ਸਾਡੇ ਮਤਲਬ ਹਾਰ ਗਏ ਉਹ ਐਮ ਐਲ ਏ ਅਤੇ ਆਮ ਆਦਮੀ ਪਾਰਟੀ ਦੇ ਬੜੇ ਲੀਡਰ ਸੁਣੇ ਆ ਉਹ, ਅਤੇ ਉਹਨਾਂ ਨੇ ਮਤਲਬ ਮੈਨੂੰ ਕਿਹਾ ਸੀਗਾ ਵੀ ਤੁਸੀਂ ਮਾਸਟਰ ਜੀ ਆਪਣੇ ਪਿੰਡ ਦੀਆਂ ਪ੍ਰੋਬਲਮਾਂ ਲਿਖ ਕੇ ਸਾਨੂੰ ਦਿਓ। ਮੈਂ ਪੰਜ ਸੱਤ ਪ੍ਰੋਬਲਮਾਂ ਸਾਡੀਆਂ ਜੋ ਸੀਗੀਆਂ ਮਤਲਬ ਉਹ ਲਿਖ ਕੇ ਦੇ ਕੇ ਆਇਆ, ਔਰ ਦੋ ਤਿੰਨ ਮਹੀਨੇ ਹੋ ਗਏ ਆ, ਕੋਈ ਉਹਦੇ 'ਤੇ ਕੋਈ ਅਸਰ ਨਹੀਂ ਹਾਲੇ ਤੱਕ ਹੋਇਆ। ਮੈਂ ਖੁਦ ਆਮ ਆਦਮੀ ਪਾਰਟੀ ਦਾ ਐਸ ਸੀ ਵਿੰਗ ਦਾ ਪ੍ਰਧਾਨ ਆ ਜੀ, ਹਲਕਾ ਪ੍ਰਧਾਨ ਆ। ਜਿੰਨੀਆਂ ਵੀ ਪ੍ਰੋਬਲਮਾਂ ਹੁੰਦੀਆਂ ਮੈਂ ਜਾ ਕੇ ਉੱਥੇ ਦੱਸਦਾ ਇਹਨਾਂ ਨੂੰ ਉਹਨਾਂ ਨੂੰ ਉਹਨਾਂ ਨਾਲ।
ਤੁਸੀਂ ਤੁਸੀਂ ਖੁਦ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਸਰਕਾਰ ਦੇ ਵਿੱਚ ਵਿਚਰਦੇ ਹੋ, ਫਿਰ ਵੀ ਤੁਹਾਡੇ ਗੱਲ ਨਹੀਂ ਸੁਣੀ ਜਾਂਦੀ ਜਾਂ ਵਿਕਾਸ ਨਹੀਂ ਹੋ ਰਿਹਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਫਿਰ ਉੱਥੇ ਹੁਣ ਇਗਨੋਰ ਕਰ ਦਿੰਦੇ ਆ। ਮੈਂ ਹੁਣ ਬਹੁਤਾ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੌਜੂਦਾ ਸਰਕਾਰ ਹੈ ਅਤੇ ਬਹੁਤ ਕੁਝ ਹੁੰਦਾ।
ਹਾਂਜੀ,
ਕੋਈ ਗੱਲ ਨਹੀਂ, ਜਿੱਤ ਜਾਣਗੇ ਤਾਂ ਫਿਰ ਉਹਨਾਂ ਤੋਂ ਕਰਵਾਵਾਂਗੇ, ਸੰਧੂ ਸਾਹਿਬ ਹੁਣਾਂ ਤੋਂ, ਜਾਂ ਰਾਜ ਕੁਮਾਰ ਜੀ ਆਉਣਗੇ, ਹੁਣ ਉਹ ਐਮ ਪੀ ਬਣ ਗਏ ਆ, ਉਹਨਾਂ ਨੂੰ ਵੀ ਮਤਲਬ ਕਹਾਂਗੇ ਆ ਮੇਲੇ 'ਤੇ ਆਉਣਾ ਉਹਨਾਂ ਨੇ। ਹੁਣ ਇਹਨਾਂ ਦਾ ਬਾਬਾ ਜੀ ਦਾ ਮੇਲਾ ਪੰਦਰਾਂ ਸੋਲਾਂ ਤਰੀਕ ਨੂੰ ਹੋਣਾ, ਉਹਦੇ 'ਤੇ ਦੋਨੋਂ ਹੀ ਆਉਣਗੇ, ਸੰਧੂ ਸਾਹਿਬ ਜੀ ਅਤੇ ਡਾਕਟਰ ਰਾਜ ਕੁਮਾਰ ਜੀ।
ਠੀਕ ਹੈ ਜੀ।
ਅਸੀਂ ਆਪਣੇ ਪਿੰਡ ਦੀਆਂ ਪ੍ਰੋਬਲਮਾਂ ਰੱਖਾਂਗੇ ਉਹਨਾਂ ਦੇ ਸਾਹਮਣੇ, ਜ਼ਰੂਰ ਕਰਾਂਗੇ। ਅਤੇ ਉਹ ਪਿ ਇਹੀ ਕਹਿੰਦੇ ਰਹਿੰਦੇ ਆ ਵੀ ਸਾਡੇ ਹੱਥ 'ਚ ਪਾਵਰ ਆ ਲੈਣ ਦਿਓ, ਕੋਈ ਗੱਲ ਨਹੀਂ, ਕਰਾਂਗੇ, ਸਭ ਕੁਛ ਕਰਾਂਗੇ।
ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਕਾਫੀ ਨਸ਼ਾ ਦਾ ਰੁਝਾਨ ਜਿਹੜਾ ਵੱਧ ਗਿਆ, ਤੇ ਕਿਹਨਾਂ ਹਾਲਾਤਾਂ ਵਿੱਚ ਦੇਖਦੇ ਹੋ ਤੁਹਾਡਾ ਪਿੰਡ ਕਿੰਨਾ ਕੁ ਸੇਫ ਰਿਹਾ ਇਸ ਚੀਜ਼ ਤੋਂ?
ਸਾਡਾ ਪਿੰਡ ਜੀ ਪਹਿਲਾਂ ਨਸ਼ਿਆਂ ਦੇ ਵਿੱਚ ਕਾਫੀ ਸੀਗਾ, ਮਤਲਬ ਦੂਆ ਫਿਰ ਸਾਡੇ ਪਿੰਡੋਂ ਚਾਰ ਬੰਦੇ ਜਿਹੜੇ ਆ ਉਹ ਪੁਲਿਸ ਨੇ ਹਿਰਾਸਤ ਵਿੱਚ ਲੈ ਲਏ ਜਿਹੜੇ ਵੇਚਦੇ ਸੀਗੇ।
ਹੂੰ।
ਉਹ ਅੰਦਰ ਹੀ ਆ, ਹਾਲੇ ਆਏ ਨਹੀਂ, ਨਿਕਲੇ ਨਹੀਂ ਬਾਹਰ। ਉਹਦੇ ਨਾਲ ਥੋੜ੍ਹੀ ਜਿਹੀ ਠੱਲ ਪਈ ਆ। ਮਤਲਬ ਮੈਂ ਇਹ ਕਹਿ ਸਕਦਾ ਵੀ ਨੱਬੇ ਪਰਸੈਂਟ ਜਿਹੜੀ ਆ ਉਹ ਸਾਡੇ ਠੱਲ ਪੈ ਗਈ ਸਾਡੇ ਪਿੰਡ 'ਚ। ਦਸ ਕੁ ਪਰਸੈਂਟ ਕੋਈ ਲੁਕ ਲੁਕਾ ਕੇ ਕਰਦਾ ਹੋਵੇ ਤਾਂ ਸਾਨੂੰ ਇਹ ਅਸੀਂ ਕਹਿ ਨਹੀਂ ਸਕਦੇ। ਮਤਲਬ ਬਹੁਤ ਜ਼ਿਆਦਾ ਫਰਕ ਪਿਆ। ਪੰਚਾਇਤ ਨੇ ਆਪ ਇਨਫੋਰਮੇਸ਼ਨ ਦੇ ਕੇ ਉਹਨਾਂ ਬੰਦਿਆਂ ਬਾਰੇ ਦੱਸਿਆ ਸੀਗਾ ਕਿ ਇਹ ਬੰਦੇ ਇੱਦਾਂ ਇੱਦਾਂ ਕਰਦੇ ਆ ਵੀ ਉਹਨਾਂ ਨੂੰ ਫਿਰ ਮਤਲਬ ਸਾਡੇ ਸਰਪੰਚ ਸਾਹਿਬ ਵੀ ਬਹੁਤ ਵਧੀਆ ਬੰਦੇ ਆ, ਇੱਦਾਂ ਦੀ ਗੱਲ ਨਹੀਂ, ਅਤੇ ਕਰਾਇਆ ਉਹਨਾਂ ਨੂੰ, ਮਤਲਬ ਚੁਕਾ ਤਾ, ਬੰਦ ਕਰ ਦਿੱਤੇ ਉਹਨਾਂ ਨੇ। ਅੰਦਰ ਹੀ ਆ, ਉਹਨੇ ਨਿਕਲੇ। ਹੁਣ ਘੱਟ ਹੈ, ਘੱਟ ਗਿਆ ਸਾਡੇ ਪਿੰਡ ਦੇ ਵਿੱਚ, ਬਹੁਤ ਘੱਟ ਹੈ, ਹੈ ਨਹੀਂ ਜਿੱਦਾਂ ਆਮ ਨਸ਼ੇ ਨਸ਼ਾ ਪੱਤਾ ਕਰਕੇ ਪਿੰਡਾਂ ਦੇ ਵਿੱਚ ਨਿਆਣੇ ਡਿੱਗੇ ਫਿਰਦੇ ਆ ਜਾਂ ਕੋਈ ਹੋਰ ਹੁੰਦਾ, ਨਹੀਂ ਇੱਦਾਂ ਦੀ ਕੋਈ ਗੱਲ। ਹਾਂ, ਦਾਰੂ ਦੂਰੂ ਤਾਂ ਪੀਂਦੇ ਹੀ ਆ ਲੋਕੀ ਆਮ, ਸ਼ਰਾਬ ਕੋਈ ਨਸ਼ਾ ਨਹੀਂ ਆ, ਜਦੋਂ ਮਰਜ਼ੀ ਫੜ ਲਓ, ਜਦੋਂ ਮਰਜ਼ੀ ਛੱਡ ਦਿਓ। ਲੇਕਿਨ ਜੋ ਜਿਹੜੇ ਕੈਪਸੂਲ ਵਗੈਰਾ ਉਹ ਵੇਚਦੇ ਸੀਗੇ, ਉਹ ਉਹ ਉਹਦੀ ਠੱਲ ਪੈ ਗਈ ਉਹ।
ਠੀਕ ਹੈ।
ਹਾਂਜੀ,
ਜਿੱਥੇ ਤਿੰਨ ਤਿੰਨ ਸਕੂਲਾਂ ਦੇ ਨਾਲ ਪਿੰਡ ਘਿਰਿਆ ਹੋਇਆ ਤੇ ਉੱਥੇ ਹੀ ਕੁਝ ਕਮੀਆਂ ਵੀ ਅ, ਸੁਣਨ ਨੂੰ ਮਿਲੀਆਂ ਨੇ ਤੇ ਅਸੀਂ ਅ, ਪਿੰਡ ਦੇ ਹੋਰ ਸਾਡੇ ਨਾਲ ਸੱਜਣ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਮੋਹਨ ਸਿੰਘ ਆ ਜੀ,
ਅ, ਮੋਹਨ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ?
ਅ, ਪਿੰਡ khanoor ਤੋਂ ਜੀ।
ਅੱਛਾ, khanoor ਤੋਂ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਉਪਲਬਧੀਆਂ ਨੂੰ ਲੈ ਕੇ ਪਿੰਡ ਦੀਆਂ ਨੂੰ?
ਤਕਰੀਬਨ ਸਾਡੇ ਪਿੰਡ ਤਕਰੀਬਨ ਗਲੀਆਂ ਗੁਲੀਆਂ ਸਾਰੀਆਂ ਬਣੀਆਂ ਆ ਜੀ, ਅਤੇ ਸਕੂਲ ਹੈਗੇ ਆ ਜੀ ਤਿੰਨ। ਇੱਕ ਗੌਰਮੈਂਟ ਦਾ ਸਕੂਲ ਹੈ ਜੀ, ਉਹ ਪਲੱਸ ਟੂ ਤੱਕ ਆ ਜੀ। ਦੋ ਪ੍ਰਾਈਵੇਟ ਸਕੂਲ ਆ ਜੀ, ਉਹ ਵੀ ਪਲੱਸ ਟੂ ਤੱਕ ਆ ਜੀ। ਅਤੇ ਬੱਚਿਆਂ ਨੂੰ ਬਹੁਤ ਵਧੀਆ ਸੁਵਿਧਾ ਇੱਥੇ ਪੜ੍ਹ ਪੜ੍ਹਾਈ ਦੀ ਜੀ। ਬਾਕੀ ਹੋਰ ਸਾਫ਼ ਸਫਾਈ ਵੀ ਸਾਡੇ ਪਿੰਡ ਵਧੀਆ ਜੀ।
ਤੇ ਬੱਸਾਂ ਦੀ ਸਹੂਲਤ ਵੀ ਪੂਰੀ ਹੈ ਜੀ?
ਹਾਂ, ਬੱਸਾਂ ਦੀ ਸਹੂਲਤ ਆ ਜੀ, ਹਰ ਦਸ ਮਿੰਟ ਬਾਅਦ ਸਾਡੇ ਸਰਵਿਸ ਆ ਜੀ ਹੁਸ਼ਿਆਰਪੁਰ ਤੋਂ ਭਾਮ ਨੂੰ ਜੀ, ਅਤੇ ਇੱਥੋਂ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਜਾਣਾ ਹੋਵੇ ਤਾਂ ਵੀ ਬਹੁਤ ਵਧੀਆ ਸੁਵਿਧਾ ਸਾਡੇ।
ਬਹੁਤ ਪੂਰੀ
ਹੂੰ।
ਹਾਂਜੀ।
ਤੇ ਕੁਛ ਨਾ ਕੁਛ ਪਿੰਡਾਂ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਕਮੀ ਪਾਈ ਜਾਂਦੀ ਆ ਜਾਂ ਵਿਕਾਸ ਨੂੰ ਲੈ ਕੇ ਕੋਈ ਦੇਖਿਆ ਜਾਂਦਾ ਕਿ ਹਾਂ ਕਿਸ ਕਿਸੇ ਨਾ ਕਿਸੇ ਚੀਜ਼ ਦੀ ਅ, ਕੋਈ ਵਿਕਾਸ ਹੋਣਾ ਚਾਹੀਦਾ, ਤੇ ਇਸ ਪਿੰਡ ਨੂੰ ਕਿਹੜੀ ਚੀਜ਼ਾਂ ਨੂੰ ਲੈ ਕੇ ਸੋਚਦੇ ਹੋ ਕਿ ਵਿਕਾਸ ਹੋਣ ਦੀ ਜ਼ਰੂਰਤ ਹੈਗੀ ਪਿੰਡ ਨੂੰ?
ਸਾਡੇ ਪਿੰਡ ਤਕਰੀਬਨ ਵਿਕਾਸ ਤਾਂ ਵਧੀਆ ਹੋਇਆ ਆ ਪਹਿਲਾਂ, ਬਸ ਹੋਰ ਵੀ ਚਾਹੀਦਾ ਜੀ। ਸਾਨੂੰ ਪਾਣੀ ਦੀ ਪ੍ਰੋਬਲਮ ਆ ਜੀ। ਸਾਡੇ ਜਿਹੜੀ ਪਾਣੀ ਦੀ ਟੈਂਕੀ ਆ ਨਾ ਜੀ, ਉਹ ਲਹਿੰਦੇ ਪਾਸੇ ਆ ਜੀ, ਅਤੇ ਉਹਦੀ ਪ੍ਰੋਬਲਮ ਆ।
ਅੱਛਾ, ਠੀਕ ਹੈ ਜੀ।
ਉਹ ਜੇ ਕਿਤੇ ਚੜ੍ਹਦੇ ਪਾਸੇ ਹੋ ਜਾਵੇ ਤਾਂ ਸਾਨੂੰ ਬਹੁਤ ਵਧੀਆ ਹੈ ਜੀ।
ਤੇ ਕੀ ਪਾਣੀ ਪ੍ਰੋਪਰ ਸਹੀ ਨਹੀਂ ਆਉਂਦਾ ਜਾਂ ਆਉਂਦਾ ਹੀ ਨਹੀਂ?
ਪਾਣੀ ਪ੍ਰੋਪਰ ਸਹੀ ਨਹੀਂ ਆਉਂਦਾ ਜੀ, ਚੜ੍ਹਦਾ ਨਹੀਂ ਜੀ।
ਚੜ੍ਹਦਾ ਨਹੀਂ ਜੀ। ਅੱਛਾ, ਚੜ੍ਹਦਾ ਨਹੀਂ ਪਾਣੀ।
ਉਹ ਲਹਿੰਦੇ ਪਾਸੇ ਆ ਨਾ, ਚੜ੍ਹਾਈ ਆ ਇੱਧਰ ਨੂੰ, ਅਤੇ ਇਸ ਕਰਕੇ ਮਤਲਬ ਪਾਣੀ ਦੀ ਬਹੁਤ ਸਾਨੂੰ ਦਿੱਕਤ ਆਉਂਦੀ ਹੈ।
ਤੇ ਫਿਰ ਇਸ ਪਾਸੇ ਵਾਲੇ ਜਿੰਨੇ ਵੀ ਘਰ ਨੇ ਉਹਨਾਂ ਨੇ ਬੋਰ ਕਰਾਏ ਨੇ ਜਾਂ ਪਾਣੀ ਫਿਰ ਕਿੱਦਾਂ ਮੁਹੱਈਆ ਹੁੰਦਾ?
ਨਹੀਂ ਨਹੀਂ, ਪਾਣੀ ਤਾਂ ਉਸੇ ਟੈਂਕੀ ਦਾ ਆਉਂਦਾ ਜੀ। ਕੁਛ ਘਰਾਂ ਨੇ ਬੋਰ ਵੀ ਲਵਾਏ ਆ, ਉਹਦੇ ਨਾਲ ਪਾਣੀ ਲਈ ਜਾਂਦੇ ਆ, ਤਾਂ ਬਾਕੀ ਟੈਂਕੀ ਦਾ ਆਉਂਦਾ ਤਾਂ ਹੈਗਾ, ਪਰ ਸਾਨੂੰ ਬਾਹਲੀ ਦਿੱਕਤ ਉਹਦੀ ਆਉਂਦੀ ਹੈ ਜੀ ਪਾਣੀ ਦੀ।
ਪਾਣੀ ਦੀ ਦਿੱਕਤ ਆਉਂਦੀ।
ਹਾਂਜੀ।
ਬਿਜਲੀ ਸਪਲਾਈ, ਸੀਵਰੇਜ ਹੋਰ ਸਾਰਾ ਕੁਝ ਸਹੀ ਹੈ ਜੀ ਪਿੰਡ?
ਬਾਕੀ ਪਾਣੀ ਦੀ ਸੀਵਰੇਜ ਦੀ ਹੈ ਜੀ, ਸੀਵਰੇਜ ਦਾ ਵੀ ਥੋੜ੍ਹਾ ਹੈਗਾ ਜੀ। ਸੀਵਰੇਜ ਦਾ ਪਾਣੀ ਇਹ ਇੱਕੋ ਹੀ ਛੱਪੜ ਦੇ ਵਿੱਚ ਪੈਂਦਾ, ਇਹ ਓਵਰਫਲੋ ਹੋ ਜਾਂਦਾ ਅਤੇ ਸੜਕਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਜੀ।
ਹੂੰ।
ਇਹਦੀ ਜ਼ਿਆਦਾ ਸਾਨੂੰ ਪ੍ਰੋਬਲਮ ਆ ਜੀ।
ਠੀਕ।
ਬਾਕੀ ਸੜਕਾਂ ਦੇਖੀਆਂ, ਕਾਫੀ ਖੁੱਲੀਆਂ ਨੇ ਪਿੰਡ ਦੀਆਂ।
ਹਾਂ, ਸੜਕਾਂ ਕਾਫੀ ਖੁੱਲ੍ਹੀਆਂ ਜੀ। ਬਾਕੀ ਹੋਰ ਜੇ ਕੋਈ ਪ੍ਰੋਗਰਾਮ ਵੀ ਕਿਸੇ ਨੇ ਕਰਨਾ ਹੋਵੇ ਤਾਂ ਵੀ ਜਗ੍ਹਾ ਹੈਗੀ ਹੈ ਸਾਡੇ ਕੋਲੇ। ਬਾਕੀ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਜ਼ਿਆਦਾ ਸਾਨੂੰ ਪਾਣੀ ਦੀ ਹੈ ਜੀ।
ਤੇ ਹੋਰ ਪਿਛੋਕੜ ਕੀ ਰਿਹਾ ਪਿੰਡ ਦਾ?
ਪਾਰਕ ਦੀ,
ਪਿਛੋਕੜ ਤਾਂ ਬਹੁਤ ਵਧੀਆ ਹੈ ਜੀ ਸਾਡਾ।
ਤੇ ਕਿੰਨਾ ਕੁ ਪੁਰਾਣਾ ਪਿੰਡ ਹੈ ਜੀ ਇਹ?
ਪਿੰਡ ਬਹੁਤ ਪੁਰਾਣਾ ਜੀ, ਮੁਸਲਮਾਨਾਂ ਦੇ ਬਾਰੇ ਦਾ ਪਿੰਡ ਆ ਜੀ ਇਹ। ਅਤੇ ਹਾਲੇ ਸਾਡੇ ਪਿੰਡ ਉਹ ਪਹਿਲੇ ਜਿਹੜੇ ਮੁਸਲਮਾਨ ਸੀਗੇ ਉਹ ਤਾਂ ਚਲੇ ਗਏ ਆ, ਬਾਕੀ ਸਾਰੇ ਹਿੰਦੂ ਹੀ ਆ ਅਤੇ ਸਿੱਖ ਆ। ਅਤੇ
ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਪਾ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਇੱਕ ਪਾਰਕ ਦੀ ਪ੍ਰੋਬਲਮ ਆ ਜੀ ਅਤੇ ਬਾਕੀ ਇੱਕ ਪਾਣੀ ਦੀ ਪ੍ਰੋਬਲਮ ਆ ਜੀ।
ਸਕੂਲ ਦੀ ਗਰਾਊਂਡ ਹੈ, ਸਕੂਲ ਦੀ ਗਰਾਊਂਡ ਵੀ ਚਾਰ ਦੀਵਾਰੀ ਦੀ
ਹਾਂਜੀ, ਹਾਂ, ਸਕੂਲ ਦੀ ਗਰਾਊਂਡ ਆ ਇੱਕ, ਉਹਦੇ ਆਲੇ ਦੁਆਲੇ ਕਿਤੇ ਚਾਰ ਦੀਵਾਰੀ ਹੋ ਜਾਵੇ ਤਾਂ ਸਭ ਤੋਂ ਬੈਟਰ ਹੈ ਜੀ।
ਤੇ ਨੌਜਵਾਨਾਂ ਲਈ ਇੱਕ ਲਗਭਗ ਹਰ ਹਰ ਪਿੰਡ ਦੇ ਵਿੱਚ ਇੱਕ ਜਿਮ ਬਣਾਇਆ ਜਾਂਦਾ ਐਕਸਰਸਾਈਜ਼ ਵਾਸਤੇ।
ਹਾਂਜੀ, ਸਾਡੇ ਉਹ ਜਿੰਮ ਵੀ ਹੈ ਨਹੀਂ ਗਾ, ਜਿੰਮ ਵੀ ਅਧੂਰੀ ਹੈ ਜੀ, ਛੋਟੀ ਹੈ, ਥੋੜ੍ਹਾ ਸਮਾਨ ਹੈਗਾ ਸਾਡੇ ਕੋਲ, ਸੋ ਬਾਕੀ ਆਇਆ ਹੀ ਨਹੀਂ ਅਜੇ ਜੀ।
ਜਿੰਮ ਹੈਗੀ ਜੀ, ਉਹ ਅਧੂਰੀ ਆ, ਥੋੜ੍ਹਾ ਸਮਾਨ ਦਿੱਤਾ, ਥੋੜ੍ਹਾ ਦਿੱਤਾ ਹੀ ਨਹੀਂ।
ਅੱਛਾ ਜੀ।
ਹਾਂਜੀ, ਇਹ ਆ ਨਸ਼ਿਆਂ ਤੋਂ ਬਚੋ, ਪਰਮਾਤਮਾ ਦਾ ਨਾਂ ਲਓ।
ਹੂੰ।
ਹਾਂਜੀ, ਬਸ ਪੜ੍ਹਾਈ ਵੱਲ ਧਿਆਨ ਦਿਓ ਜੀ।
ਪੜ੍ਹਾਈ ਵੱਲ ਧਿਆਨ ਦਿਓ।
ਸੋ ਦੋਸਤੋ, ਪਿੰਡ khanoor ਦੀ ਅ, ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਜੋ ਅਸੀਂ ਆਪਣੇ ਸਰੋਤਿਆਂ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕਰ ਰਹੇ ਸੀ, ਜਿਸ ਦੇ ਸਬੰਧ ਵਿੱਚ ਅਸੀਂ ਗੱਲਬਾਤ ਕਰਨ ਕਰਨੀ ਚਾਹੀ ਸੀ ਪਿੰਡ ਦੇ ਮੌਜੂਦਾ ਸਰਪੰਚ ਨਾਲ, ਤੇ ਉਹਨਾਂ ਸਰਪੰਚ ਵੱਲ ਸਾਹਿਬ ਵੱਲੋਂ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ। ਤੇ ਸਰਕਾਰ ਨੂੰ ਵੀ ਇਸ ਸੰਬੰਧੀ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਪਿੰਡ ਦਾ ਸਰਪੰਚ ਬਣਾਉਣਾ ਚਾਹੀਦਾ, ਉਹ ਸਿਰਫ ਉਹੀ ਸਰਪੰਚ ਚੁਣਨਾ ਚਾਹੀਦਾ ਜਿਹੜਾ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਪਿੰਡ ਦੀ ਜਾਣਕਾਰੀ ਸਰਕਾਰ ਤੱਕ ਵੀ ਪਹੁੰਚਾ ਸਕੇ ਤੇ ਜੋ ਵੀ ਪਿੰਡ ਦੀਆਂ ਉਪਲਬਧੀਆਂ ਨੇ ਜਾਂ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜੋ ਗੱਲ ਕਰਨ ਦੀ ਉਹਦਾ ਅਧਿਕਾਰ ਬਣਦਾ, ਉਸ ਬਾਰੇ ਵੀ ਜਾਣਕਾਰੀ ਰੱਖਣ ਦੀ ਉਹ 'ਚ ਉਹਦੇ ਵਿੱਚ ਇੱਕ ਸ਼ਮਤਾ ਹੋਣੀ ਚਾਹੀਦੀ ਹੈ। ਤੇ ਗੱਲ ਕਰੀਏ ਲੇਡੀਜ਼ ਮਹਿਲਾਵਾਂ ਦੀ, ਸਰਪੰਚਾਂ ਦੀ, ਤੇ ਉਹੀ ਸਰਪੰਚ ਬਣਾਉਣੇ ਚਾਹੀਦੇ ਨੇ ਜੋ ਫੀਲਡ ਦੇ ਵਿੱਚ ਉਤਰ ਕੇ ਲੋਕਾਂ ਦੇ ਵਿੱਚ ਵਿਚਰ ਕੇ ਫੈਸਲੇ ਲੈਣ ਦੀ ਸਮਰੱਥਾ ਰੱਖਦੇ ਹੋਣ। ਉਹਨਾਂ ਮਹਿਲਾਵਾਂ ਨੂੰ ਹੀ ਸਰਪੰਚੀ ਦੀ ਚੋਣ ਲੜਨ ਦਾ ਅਧਿਕਾਰ ਹੋਣਾ ਚਾਹੀਦਾ ਤੇ ਇਸ ਬਾਰੇ ਖਾਸ ਖਿਆਲ ਰੱਖ ਕੇ ਚੋਣਾਂ ਵਿੱਚ ਜੋ ਨਾਮਜ਼ਦਗੀ ਪੱਤਰ ਦਾਖਲ ਕਰਨੇ ਚਾਹੀਦੇ ਨੇ। ਕੈਮਰਾ ਪਰਸਨ ਜਤਿੰਦਰ ਪ੍ਰਿੰਸ ਦੇ ਨਾਲ Navneet Singh Cheema, G B C update.